ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਮਨਾਏ ਗਏ ਛਿਹੱਤਰਵੇਂ ਗਣਤੰਤਰਤਾ ਦਿਵਸ ਤੇ ਪਹੁੰਚੇ ਪੰਜਾਬ ਸਰਕਾਰ ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਉਹਨਾਂ ਵੱਲੋਂ ਲਹਿਰਾਇਆ ਗਿਆ ਤਿਰੰਗਾ ਝੰਡਾ। ਐਤਵਾਰ ਨੂੰ ਦਸ ਵਜੇ ਦੇ ਲਗਭਗ ਬਠਿੰਡਾ ਦੇ ਖੇਡ ਸਟੇਡੀਅਮ ਵਿਖੇ ਪਹੁੰਚੇ ਪੰਜਾਬ ਸਰਕਾਰ ਦੇ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਉਹਨਾਂ ਵੱਲੋਂ ਜਿੱਥੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ, ਉੱਥੇ ਨਾਲ ਨਾਲ ਉਹਨਾਂ ਵੱਲੋਂ ਪਰੇਡ ਦਾ ਨਿਰੀਖਣ ਵੀ ਕੀਤਾ ਗਿਆ ਅਤੇ ਪੁਲਿਸ ਟੁਕੜੀ ਵੱਲੋਂ ਪਰੇਡ ਦੇ ਵਿੱਚ ਆਪਣੇ ਆਪਣੇ ਆਪਣਾ ਜੌਹਰ ਦਿਖਾਏ ਗਏ। ਵਧੀਆ ਇਹਨਾਂ ਵੱਲੋਂ ਜਿਹੜੀ ਆਪਣੀ ਕਾਰਗੁਜ਼ਾਰੀ ਸੀ, ਉਹ ਵੀ ਇਹਨਾਂ ਵੱਲੋਂ ਦਿਖਾਈ ਗਈ। ਨਾਲ ਨਾਲ ਇੱਥੇ ਬੱਚਿਆਂ ਵੱਲੋਂ ਪੀਟੀ ਸ਼ੋਅ ਵੀ ਕੀਤਾ ਗਿਆ। ਇਸ ਨੂੰ ਦਿਖਾ ਰਿਹਾ ਬਠਿੰਡਾ ਦੇ ਖੇਡ ਸਟੇਡੀਅਮ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਛਿਹੱਤਰਵਾਂ ਗਣਤੰਤਰਤਾ ਦਿਵਸ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਅਤੇ ਬੱਚਿਆਂ ਵੱਲੋਂ ਪੀਟੀ ਸ਼ੋਅ ਕੀਤੇ ਗਏ ਅਤੇ ਨਾਲ ਨਾਲ ਸੁੰਦਰ ਝਾਕੀਆਂ ਵੀ ਇੱਥੇ ਦੇਖਣ ਨੂੰ ਮਿਲੀਆਂ।
ਓ ਯਾਰ।
ਸਰਾਹਨਾ ਖਾਨ ਤੇ ਅਖੀਰ ਵਿੱਚ ਪੰਜਾਬ ਪੁਲਿਸ ਅਤੇ ਆਰਮੀ ਬੈਂਡ ਉਧਰ ਤੋਂ ਵਿਖੇਰਦਾ ਹੋਇਆ।
ਅੱਜ ਛਿਹੱਤਰਵਾਂ ਗਣਤੰਤਰ ਦਿਵਸ ਦੀਆਂ ਲੱਖ ਲੱਖ ਵਧਾਈਆਂ ਪੂਰੇ ਦੇਸ਼ ਵਾਸੀਆਂ ਨੂੰ, ਖਾਸ ਕਰਕੇ ਬਠਿੰਡਾ ਵਾਸੀਆਂ ਨੂੰ। ਸੋ ਬਹੁਤ ਖੁਸ਼ੀ ਹੋਈ ਹੈ ਮੇਰੀ ਡਿਊਟੀ ਬਠਿੰਡਾ ਸ਼ਹਿਰ 'ਚ ਲੱਗੀ, ਜਿਹੜੀ ਗੁਰੂਆਂ ਦੀ ਇਤਿਹਾਸਕ ਧਰਤੀ ਹੈ। ਪੂਰੇ ਬਠਿੰਡਾ ਵਾਸੀਆਂ ਨੂੰ ਆਪਣੇ ਵੱਲੋਂ, ਆਪਣੀ ਸਰਕਾਰ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਲੱਖ ਲੱਖ ਵਧਾਈਆਂ।
ਸਰ, ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਹੈਗੇ ਆ ਪੰਜਾਬ ਲਈ, ਕੀ ਕਹਿਣਾ ਚਾਹੋਗੇ?
ਦੇਖੋ, ਅਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਵਿੱਚ ਸਭ ਤੋਂ ਪਹਿਲ ਜਿਹੜੀ ਹੈ ਰੁਜ਼ਗਾਰ ਵਾਸਤੇ, ਐਜੂਕੇਸ਼ਨ ਵਾਸਤੇ ਉਪਰਾਲੇ ਕੀਤੇ ਜਾ ਰਹੇ। ਨਾਲ ਦੀ ਨਾਲ ਖੇਡਾਂ ਮਤਲਬ ਪੰਜਾਬ ਦੀਆਂ ਦੀ ਸ਼ੁਰੂਆਤ ਕਰਕੇ ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਲਿਜਾ ਰਹੇ। ਮੁੱਖ ਮੇਨ ਜੋ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਤੇ ਪੂਰੀ ਸਰਕਾਰ ਚੱਲੀ ਹੋਈ ਹੈ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆ ਕਿ ਜਿਹੜਾ ਸਾਡਾ ਸੁਪਨਾ ਸਰਕਾਰ ਦਾ, ਉਹ ਜਲਦੀ ਪੂਰਾ।
ਤੁਹਾਡੇ ਵੱਲੋਂ ਕਿਹੜੀਆਂ ਪਾਲਿਸੀਆਂ ਲਿਆਂਦੀਆਂ ਜਾ ਰਹੀਆਂ ਡਿਪਾਰਟਮੈਂਟ ਵੱਲੋਂ?
ਸਾਡੇ ਵੱਲੋਂ ਵੀ ਵਾਟਰ ਸਪਲਾਈ ਹੈ, ਮੇਰੇ ਕੋਲ ਰੈਵਨਿਊ ਹੈ, ਅਰਬਨ ਡਿਵੈਲਪਮੈਂਟ ਹੈ। ਸੋ ਵੱਖ-ਵੱਖ ਕੈਂਪ ਲਗਾ ਕੇ ਇਹਦੀਆਂ ਪਾਰਦਰਸ਼ੀ ਤਰੀਕੇ ਨਾਲ ਲੋਕਾਂ ਨੂੰ ਕੈਂਪ ਜਾਰੀ ਕੀਤੇ ਜਾ ਰਹੇ, ਜਿਹਦੇ ਨਾਲ ਸਰਟੀਫਿਕੇਟ ਦਿੱਤੇ ਜਾ ਰਹੇ ਆ, ਜਿਹੜੇ ਕਿ ਪਿਛਲੀਆਂ ਸਰਕਾਰਾਂ ਦੇ ਵਿੱਚ ਉਹ ਨਹੀਂ ਸੀ ਹੁੰਦਾ। ਇਹ ਪਹਿਲੀ ਸਰਕਾਰ ਹੈ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਜਿਹਦੇ ਵਿਸ਼ੇਸ਼ ਕੈਂਪ ਲਗਾਏ ਜਾ ਰਹੇ ਆ। ਸੋ ਐਨਓਸੀ ਜਿਹੜੀ ਵਾਅਦਾ ਕੀਤਾ ਸੀ, ਉਹ ਐਨਓਸੀ ਵਾਲੀ ਸ਼ਰਤ ਖਤਮ ਕਰਕੇ ਲੋਕਾਂ ਦੀਆਂ ਕਈ ਸਾਲਾਂ ਦੀਆਂ ਪਈਆਂ ਹੋਈਆਂ, ਰੁਕੀਆਂ ਹੋਈਆਂ ਰਜਿਸਟਰੀਆਂ ਉਹ ਹੋ ਰਹੀਆਂ। ਸੋ ਬਹੁਤ ਸਾਰੇ ਇੰਤਕਾਲ ਜਿਹੜੇ ਨਹੀਂ ਸੀ ਹੋ ਰਹੇ, ਐਨ ਆਰ I ਭਰਾ ਬਹੁਤ ਪਰੇਸ਼ਾਨ ਸੀ, ਉਹ ਵੀ ਇਕੱਤੀ ਅਹ, ਦਸੰਬਰ ਤੋਂ ਪਹਿਲਾਂ ਪਹਿਲਾਂ ਉਹਨਾਂ ਨੂੰ ਵੀ ਸ- ਕਿਹਾ ਗਿਆ ਸੀ ਅਫਸਰ ਸਾਹਿਬਾਨਾਂ ਨੂੰ। ਸੋ ਬਹੁਤ ਸਾਰੇ ਰੁਕੇ ਹੋਏ ਕੰਮ ਜਿਹੜੇ ਆ ਸਾਡੀ ਸਰਕਾਰ ਆਉਣ ਤੇ ਹੋਏ ਆ।
ਤੁਹਾਡੇ ਡਿਪਾਰਟਮੈਂਟ ਦੇ ਸਰ ਮੁਲਾਜ਼ਮ ਕਾਫੀ ਹੜਤਾਲ ਤੇ ਰਹਿੰਦੇ ਨੇ ਮੰਗਾਂ ਨੂੰ ਲੈ ਕੇ।
ਦੇਖੋ, ਉਹਨਾਂ ਦਾ ਹੱਕ ਹੈ, ਕਿਉਂਕਿ ਜੋ ਪਿਛਲੇ ਸਰਕਾਰਾਂ ਨੇ ਉਹਨਾਂ ਨੂੰ ਭਰਤੀ ਕਰਕੇ ਝੂਠੇ ਲਾਰੇ ਲਾ ਕੇ ਭਰਤੀ ਕੀਤਾ ਗਿਆ। ਸੋ ਉਹਨਾਂ ਨੂੰ ਹੁਣ ਆਸ ਹੈ ਕਿ ਆਮ ਆਦਮੀ ਪਾਰਟੀ ਸਾਡੀ ਆਪਣੀ ਸਰਕਾਰ ਹੈ, ਉਹ ਚਾਹੁੰਦੇ ਨੇ ਕਿ ਸਾਨੂੰ ਵੀ ਜਿਹੜਾ ਵੱਧ ਤੋਂ ਵੱਧ ਸਹੂਲਤਾਂ ਜਿਹੜੀਆਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇਵੇ, ਤੇ ਦੇ ਵੀ ਰਹੇ ਆ। ਸੋ ਜਿਹੜੀਆਂ ਹੜਤਾਲਾਂ ਹੈ, ਉਹ ਮੈਨੂੰ ਤਾਂ ਲੱਗਦਾ ਕਿ ਬਹੁਤ ਘਟ ਗਈਆਂ। ਸੋ ਆਉਣ ਵਾਲੇ ਟਾਈਮ ਤੇ ਵੀ ਜਿਹੜੀ ਉਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ।
ਕੀ ਲੱਗਦਾ ਸਰ, ਦਿੱਲੀ 'ਚ ਇੱਕ ਵਾਰ ਫਿਰ ਰਿਪੀਟ ਕਰੇਗੀ ਸਰਕਾਰ?
ਬਹੁਤ ਜ਼ਬਰਦਸਤ ਤਰੀਕੇ ਨਾਲ, ਜਿਵੇਂ ਪਹਿਲੇ ਰਿਪੀਟ ਹੁੰਦੀ ਆ ਰਹੀ ਹੈ, ਵੱਧ ਤੋਂ ਵੱਧ ਸੀਟਾਂ। ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ ਲੋਕ ਪਸੰਦ ਹੈ। ਅਰਵਿੰਦ ਕੇਜਰੀਵਾਲ ਜੀ ਲੋਕਾਂ ਦੇ ਦਿਲਾਂ ਦੀ ਧੜਕਣ ਹੈ, ਦਿਲ ਦੇ ਵਿੱਚ ਵਸਦੇ ਆ। ਸੋ ਬਹੁਤ ਵੱਡੀ ਲੀਡ ਨਾਲ ਦੁਬਾਰਾ ਫਿਰ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਬਣੀ।
ਉਹਨਾਂ ਦੀ ਸਿਕਿਉਰਿਟੀ ਦਾ ਸੀਗਾ ਵੀ ਪੰਜਾਬ ਸਰਕਾਰ ਦੀ ਸਿਕਿਉਰਿਟੀ ਸੀਗੀ ਤੋਂ
ਦੇਖੋ, ਬੀਜੇਪੀ ਸਰਕਾਰ ਘਬਰਾਈ ਹੋਈ ਹੈ। ਕਦੀ ਤੇ ਕਹਿੰਦੇ ਪੰਜਾਬ ਦੀਆਂ ਗੱਡੀਆਂ ਘੁੰਮ ਰਹੀਆਂ, ਕਦੀ ਕੁਛ, ਕਦੀ ਕੁਛ, ਕਦੀ ਸਿਕਿਉਰਿਟੀ ਵਾਪਸ ਲੈ ਰਹੀ ਹੈ। ਉਹਨੂੰ ਡਰ ਸਤਾ ਰਿਹਾ, ਪਰ ਜਿਹੜਾ ਲੋਕਾਂ ਦਾ ਪਿਆਰ ਉਹ ਅਰਵਿੰਦ ਕੇਜਰੀਵਾਲ ਜੀ ਨਾਲ ਹੋਰ ਵੱਧ ਰਿਹਾ। ਸੋ ਅੱਠ ਤਰੀਕ ਨੂੰ ਰਿਜ਼ਲਟ ਹੈ, ਪੰਜ ਨੂੰ ਇਲੈਕਸ਼ਨ ਹੈ, ਅੱਠ ਨੂੰ ਰਿਜ਼ਲਟ ਜਿਹੜਾ ਉਹ ਸਾਹਮਣੇ ਲੋਕਾਂ ਦਾ ਪਿਆਰ ਸਾਹਮਣੇ ਆ ਜਾਊਗਾ ਤੇ ਜਿਹੜੀਆਂ ਸੱਤਰ ਦੀਆਂ ਸੱਤਰ ਸੀਟਾਂ ਉਹ ਆਮ ਆਦਮੀ ਪਾਰਟੀ ਨੂੰ ਲੋਕ ਦੇ ਕੇ ਆ ਰਹੇ।
ਖਨੌਰੀ ਬਾਰਡਰ ਤੇ ਕਿਸਾਨ ਬੈਠੇ ਨੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ।
ਦੇਖੋ, ਪੰਜਾਬ ਸਰਕਾਰ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਹੈ। ਸੋ ਅੱਜ ਵੀ ਕਿਸਾਨ ਸਾਡੇ ਇੱਥੇ ਵੀ ਪਹੁੰਚੇ ਨੇ, ਸਾਰਿਆਂ ਦਾ welcome, ਸਵਾਗਤ ਕੀਤਾ ਗਿਆ। ਸੋ ਸਾਰਿਆਂ ਦੇ ਹਮੇਸ਼ਾ ਹੀ ਸਰਕਾਰ ਜਿਹੜੀ ਹੈ ਸਾਡੀ ਆਮ ਆਦਮੀ ਪਾਰਟੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਕਿਸਾਨਾਂ ਦੇ ਨਾਲ।
ਅੱਜ ਟਰੈਕਟਰ ਮਾਰਚ ਵੀ ਹੋ ਰਿਹਾ।